ਇਹ ਦਿਨੋਂ ਦਿਨ ਸਾਨੂੰ ਇਤਲਾਹਾ ਵਧਦੀਆਂ ਜਾ ਰਹੀਆਂ ਨੇ ਜੀ ਇੱਥੇ ਪੈਂਦਾ ਜੀ ਅੱਛਾ ਇਹ ਇੱਧਰ ਪੈਂਦਾ ਕੀ ਹਾਲ ਆ ਵੀਰੇ ਉਸ ਤੋਂ ਬਾਅਦ ਮੇਰੀ ਤਾਈ ਮਰੇ ਨਾ ਤਾਈ ਮਰਨ ਤੋਂ ਬਾਅਦ ਕਿ ਜਿਦਾਂ ਕਿਸੇ ਨਾਲ ਦੁੱਖ ਸੁੱਖ ਨਹੀਂ ਵੰਡ ਸਕਦਾ ਸੀ ਚਲੋ ਭਰਾ ਪਰਜਾਈ ਕੋਈ ਨਹੀਂ ਪੁੱਛਦਾ ਸੀ ਮੈਂ ਸਾਫ਼ ਦੱਸਾਂ ਮਾਂ ਤੋਂ ਬਾਅਦ ਆ ਹਾਲਾਤਾਂ 'ਚ ਪੁੱਤ ਪਹੁੰਚ ਗਿਆ ਜੀ ਤੁਸੀਂ ਇੱਕ ਵਾਰੀ ਦੇਖਿਓ ਇਹ ਠੀਕ ਸੀ ਇਹ ਕੰਮ ਕਰ ਕਰਕੇ ਘਰ ਚ ਟੱਬਰ ਨੂੰ ਚਾਲ ਪਾਲਦਾ ਸੀ ਸਾਰਾ ਟੱਬਰ ਨੂੰ ਇਹ ਕਿ ਅਸਾਂ ਨੂੰ ਵੀ ਕੰਮ ਕਰਦਾ ਸੀ ਸਾਰਾ ਕੰਮ ਕਰਦਾ ਸੀ ਇਹ ਪੜਿਆ ਨਹੀਂ ਇਕੱਠੇ ਪੈਣ ਪਈ ਜੋ ਮੈਂ ਆਪਣਾ ਪੜਿਆ ਸੀ ਬਸ ਮੇਰਾ ਵੀ ਤੁਹਾਡੇ ਮਰਗਾ ਦਿਮਾਗ ਹੋ ਗਿਆ ਸੱਚੀ ਗੱਲ ਹੈ ਜੀ ਮੇਰੇ ਕੋਈ ਨਹੀਂ ਕੋਈ ਨਾ ਇਹਦਾ ਰੱਬ ਦਾ ਭਗਤਾ ਕੋਈ ਗੱਲ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਅੱਜ ਟਾਈਮ ਅਸੀਂ ਰਾਜਪੁਰੇ ਸ਼ਹਿਰ ਦੇ ਵਿੱਚ ਖੜੇ ਆ ਜੀ ਇਹ ਕਿਹੜਾ ਏਰੀਆ ਜੀ ਇਹ ਪੰਜੀਰੀ ਪਲਾਂਟ ਜਿਹੜੇ ਰਾਜਪੁਰੇ ਦੇ ਵਾਸੀ ਨੇ ਉਹਨਾਂ ਨੂੰ ਪਤਾ ਜੀ ਇਹ ਪੰਜੀਰੀ ਪਲਾਂਟ ਆ ਜੀ ਸਰਕਾਰੀ ਜਿਹੜਾ ਇਹ ਜਗਾ ਜੀ ਇੱਥੇ ਕਿਸੇ ਟਾਈਮ ਪੰਜੀਰੀ ਬਣਦੀ ਸੀ ਔਰ ਅੱਜ ਇਹ ਖੰਡਰ ਬਣ ਚੁੱਕਿਆ ਹਨਾ ਜੀ ਬਹੁਤ ਪੁਰਾਣੀ ਇਹ ਜਗਾ ਬਣੀ ਵੀ ਆ ਇਹਦੇ ਅੰਦਰ ਇੱਕ ਵੀਰ ਰਹਿੰਦਾ ਜੀ ਲਾਵਾਰਸ ਹਾਲਾਤਾਂ ਦੇ ਵਿੱਚ ਐਸੇ ਕੂੜਾ ਕ੍ਰਿਕਟ ਦੇ ਵਿੱਚੋਂ ਪੈਂਦਾ ਵੀਰ ਔਰ ਇਹ ਵੀਰ ਉਹਨਾਂ ਨੇ ਸਾਨੂੰ ਜਦੋਂ ਦੱਸਿਆ ਤਾਂ ਹਾਲਾਤ ਤੁਸੀਂ ਆਪ ਮਹਿਸੂਸ ਕਰੋ ਇੱਕ ਐਨੇ ਖਸੁਸਰੇ ਦੇ ਵਿੱਚ ਮਤਲਬ ਐਨੇ ਕੂੜਾ ਕ੍ਰਿਕਟ ਚ ਪੈਣਾ ਇੱਕ ਇਨਸਾਨ ਲਈ ਕਿੰਨਾ ਔਖਾ ਹੋਊਗਾ ਉਹ ਹੈਗਾ ਜੀ ਅੰਦਰ ਵੀਰ ਆਪਾਂ ਮਿਲਦੇ ਆਜੋ ਜੀ ਵੀਰੇ ਆਜੋ ਵੀਰੇ ਮੈਂ ਵੀਰ ਉਹਨਾਂ ਨੂੰ ਕਹੂੰਗਾ ਤੁਸੀਂ ਹੋ ਜੋ ਅੱਗੇ ਵੀਰੇ ਹਨਾ ਔਰ ਦੇਖੋ ਕਿੰਨੀ ਮੈਂ ਕਹਿੰਨਾ ਇੱਕ ਨਰਕ ਭਰੀ ਜ਼ਿੰਦਗੀ ਉਹ ਕੱਟ ਰਿਹਾ ਹੋਊਗਾ ਵਿਚਾਰਾ ਉਹਰੇ ਇੰਨੇ ਮਾੜੇ ਹਾਲਾਤਾਂ ਚ ਇਨਸਾਨ ਸਾਡਾ ਅੱਜ ਦਾ ਪਹੁੰਚ ਗਿਆ ਇਹ ਦਿਨੋਂ ਦਿਨ ਸਾਨੂੰ ਇਤਲਾਹਾਵਾਂ ਵੱਧਦੀਆਂ ਜਾ ਰਹੀਆਂ ਨੇ ਜੀ ਵੀ ਭਾਈ ਇੱਥੇ ਵੀ ਬੰਦਾ ਪਿਆ ਇੱਥੇ ਵੀ ਬੰਦਾ ਪਿਆ ਇਹ ਕਿਉਂ ਇਦਾਂ ਸਾਨੂੰ ਇਤਲਾਹਾ ਆਈ ਜਾਂਦੀਆਂ ਨੇ ਕਿਉਂ ਇੰਨੇ ਵੀਰ ਸਾਡੇ ਸੜਕਾਂ ਤੇ ਰੋਲ ਰਹੇ ਨੇ ਇਹ ਸਾਨੂੰ ਸੋਚਣ ਦੀ ਲੋੜ ਆ ਜੀ ਸਾਰੇ ਭੈਣ ਭਰਾਵਾਂ ਨੂੰ ਇਹਦੇ ਤੇ ਇਧਰਲੇ ਪਾਸੇ ਮੈਨੂੰ ਲੱਗਦਾ ਵੀ ਸ਼ਾਇਦ ਬਾਲਾ ਗੰਦਾ ਅੰਦਰਤਾ ਜੀ ਇੱਥੇ ਪੈਂਦਾ ਜੀ ਅੱਛਾ ਇਹ ਇੱਧਰ ਪੈਂਦਾ ਕੀ ਹਾਲ ਆ ਵੀਰੇ ਕੋਈ ਨਹੀਂ ਕੋਈ ਨਾ ਅੱਥੀ ਬਗ ਚੱਲਦੇ ਆਜੋ ਆ ਗਈ ਤੁਹਾਡੇ ਕੋਲ ਹੀ ਆ ਗਈ ਆਪਣੇ ਘਰ ਨਹੀਂ ਜਾਏ ਫਿਰ ਠੀਕ ਹੈ ਜੀ ਕੀ ਨਾਮ ਆਈ ਤੁਹਾਡਾ ਮੇਰੇ ਰਾਜੂ ਰਾਜੂ ਚਰਨਜੀਤ ਸਿੰਘ ਚਰਨਜੀਤ ਸਿੰਘ ਰਾਜੂ ਤੁਸੀਂ ਕਿੱਥੇ ਪੈਨੇ ਹੋ ਹਾਂਜੀ ਕਦੀ ਇੱਧਰ ਪੈ ਕੇ ਨਾ ਕਦੀ ਆਪਣੇ ਘਰ ਵੀ ਪੈਣਾ ਅੱਛਾ ਘਰ ਕਿੱਥੇ ਹੀ ਤੁਹਾਡਾ ਉਹ ਸਾਹਮਣੇ ਸਾਹਮਣੇ ਘਰ ਠੀਕ ਹੈ ਆ ਦਿਖਾਓ ਤੁਸੀਂ ਇੱਥੇ ਕਿੱਥੇ ਪੈਨੇ ਹੋ ਜੀ ਆ ਇਧਰ ਨੂੰ ਹੋ ਜਾਓ ਇੱਥੇ ਨਾ ਖੜਨ ਨੂੰ ਜਗ੍ਹਾ ਨਹੀਂ ਹੈਗੀ ਨੀਚੇ ਜੀ ਇਹ ਤੁਸੀਂ ਮੈਨੂੰ ਮਾਰੋਗੇ ਨਹੀਂ ਅਸੀਂ ਕਿਉਂ ਮਾਰਨਾ ਜੀ ਤੁਹਾਨੂੰ ਦੱਸੋ ਤੁਸੀਂ ਹਾਂਜੀ ਤੁਸੀਂ ਦੱਸੋ ਅਸੀਂ ਕਿਉਂ ਮਾਰਨਾ ਜੀ ਤੁਹਾਨੂੰ ਇਹ ਤਾਂ ਬਹੁਤ ਗੰਦਗੀ ਨਾਲ ਭਰਿਆ ਹੋਇਆ ਕਮਰਾ ਜੀ ਦੇਖੋ ਤੁਸੀਂ ਸੰਗਤ ਜੀ ਮੈਂ ਵੀਰ ਨੂੰ ਕਹੂੰਗਾ ਜੀ ਇੰਨੇ ਕੁ ਬੁਰੇ ਹਾਲਾਤ ਨੇ ਜੀ ਜਿਹੜੇ ਇਸ ਘਰ ਦੇ ਇਹ ਵੀਰ ਰਾਜੂ ਚਰਨਜੀਤ ਸਿੰਘ ਰਾਜੂ ਇਸ ਹਾਲਾਤਾਂ ਦੇ ਵਿੱਚ ਰਹਿ ਰਿਹਾ ਜੀ ਦੇਖੋ ਹਾਲਾਤ ਵੀਰ ਦੇ ਚਰਨਜੀਤ ਸਿੰਘ ਰਾਜੂ ਠੀਕ ਹੋ ਤੁਸੀਂ ਮਾਰੋਗੇ ਤਾਂ ਨਹੀਂ ਮਰੋ ਨਹੀਂ ਮਾਰਨਾ ਨਹੀਂ ਜੀ ਵਾਹਿਗੁਰੂ ਸੱਚਾ ਪਾਤਸ਼ਾਹ ਇਹ ਹਾਲਾਤ ਰਾਜਪੁਰੇ ਸ਼ਹਿਰ ਦੇ ਵਿੱਚ ਇਨਸਾਨ ਦੇ ਨੇ ਜੀ ਕਿਉਂ ਇਹ ਹਾਲਾਤ ਬਣੇ ਹਾਂਜੀ ਕੋਈ ਬਾਚ ਆ ਜਾਏਗਾ ਹਾਂਜੀ ਤੁਸੀਂ ਉਰੀ ਭੈਣੇ ਹੋ ਨਾ ਨਾ ਮੈਂ ਆਪਣੇ ਘਰ ਵੀ ਜਾਣਾ ਅੱਛਾ ਘਰ ਹੈਗਾ ਜੀ ਇਹਨਾਂ ਦਾ ਉਹ ਤੇ ਕੌਣ ਰਹਿੰਦਾ ਜੀ ਘਰੇ ਭਰਾ ਇਹਦਾ ਭਰਾ ਕਿੱਥੇ ਹੈ ਜੀ अच्छा ओ मतलब ਵਿਆਹਿਆ ਬਰਿਆ ਜੀ ਉਹ ਹਾਂ ਇਹ ਵੀਰ ਇਹ ਤਾਂ ਨਹੀਂ ਹੋਇਆ ਜੀ ਵਿਆਹ ਬਾਬਾ ਜੀ ਅੱਛਾ ਇਹ ਤਾਂ ਵਿਆਹ ਹੋਇਆ ਸੀ ਜੀ ਹਾਂ ਉਹਨੂੰ ਉਹ ਜੋ ਬਰਿਆ ਜੂਰੇ ਪਾਣੀ ਪੈਂਦਾ ਨਾ ਆਪਾਂ ਉਹ ਰਾਜੂ ਵੀਰੇ ਉਰੇ ਆ ਜੋ ਅੱਛਾ ਜੀ ਇਹ ਤਾਂ ਵੀਰੇ ਵਿਆਹ ਹੋਇਆ ਸੀ ਜੀ ਤੁਸੀਂ ਦੱਸੋ ਤੁਹਾਡਾ ਵਿਆਹ ਕਿਹੜੇ ਸਾਲ ਚ ਹੋਇਆ ਸੀ 2002 ਚ ਅੱਛਾ ਜੀ ਤੁਸੀਂ ਉਰੇ ਕਾਤੋਂ ਪੈਨਿਓ ਇੰਨੇ ਗੰਦਗੀ ਚ ਵੈਸੀ ਪੈ ਜੰਨਾ ਮੈਂ ਹਾਂਜੀ ਵੈਸੀ ਪੈ ਜੰਨਾ ਅੱਛਾ ਵੈਸੀ ਪੈ ਜੰਨੇ ਹੋ ਬੱਚੇ ਹੈਗੇ ਜੀ ਤੁਹਾਡੇ ਨਾ ਅੱਛਾ ਜੀ ਤੁਸੀਂ ਕੰਮ ਕਰ ਕੀ ਕਰਦੇ ਸੀ ਪਹਿਲੇ ਕਵਾੜ ਦਾ ਕੰਮ ਕਰਦਾ ਕਵਾੜ ਦਾ ਕੰਮ ਕਰਦੇ ਸੀ ਠੀਕ ਥੋਡੀ ਉਮਰ ਕਿੰਨੀ ਆ ਜੀ ਮੇਰੇ ਪਹਿਲੇ ਤਾਂ 40 ਸੀ ਹੁਣ ਤਾਂ ਪਤਾ ਨਹੀਂ ਮੈਨੂੰ ਹੁਣ ਪਤਾ ਨਹੀਂ 50 ਸਾਲ ਪਲੱਸ ਹੈ 50 ਸਾਲ ਹੋਣੀ ਆ ਨਾ ਵੀਰੇ ਹੁਣ ਇਹਨੂੰ ਮਤਲਬ ਉਰੇ ਕਈ ਸਾਲ ਹੋ ਗਏ ਹੈ ਨਾ ਇਹ ਤਾਂ ਬਹੁਤ ਗੰਦਗੀ ਆ ਵੀਰੇ ਉਰੇ ਤਾਂ ਤੁਸੀਂ ਉਰੇ ਕੱਦ ਤੋਂ ਪੈਨੇ ਹੋ ਜੀ ਕੋਈ ਘਰ ਵਾਟ ਟਿਕਾਣਾ ਹੈ ਨਹੀਂ ਮੈਂ ਆਪਣੇ ਘਰ ਪੈ ਜਾਣਾ ਵੀ ਕੀ ਕਹਿ ਦੇਣ ਨੂੰ ਫਿਰ ਚਲੇ ਜਾਣਾ ਅੱਛਾ ਨਾ ਮੰਗਾ ਕਰ ਤੂੰ ਉਹ 50 ਇਹ ਵੀਰੇ ਤੁਸੀਂ ਆ ਕੇ ਦੱਸੋ ਮਤਲਬ ਇਹ ਜਿੰਦਗੀ ਚ ਹੋਇਆ ਕੀ ਇਹਨਾਂ ਦੇ ਅਸਲ ਵੀਰੇ ਜਿੰਦਗੀ ਠੀਕ ਸੀ ਮੇਰੇ ਕੋਲ ਵੀ ਸ਼ਾਮ ਨੂੰ ਖਰਦਾ ਸੀ ਆ ਕੇ ਮੇਰੀ ਜੜੀ ਲੱਗਦੀ ਸੀ ਆਪਣਾ ਕੰਮ ਵੀ ਕਰਦਾ ਸੀ ਉਸ ਤੋਂ ਬਾਅਦ ਇਹਨੂੰ ਪਤਾ ਹੀ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਇਹ ਫਿਰ ਪਹਿਲਾਂ ਤਾਂ ਮੇਰੇ ਕੋਲ ਨੀਚੇ ਪੈਂਦਾ ਜੀ ਮੰਮੀ ਅਕ ਜੀ ਮੈਂ ਕਵਾਰਾ ਸਿਸਟਮ ਜੋ ਮੇਰਾ ਵਿਆਹ ਹੋਇਆ ਮੇਰ ਜੋ ਹੈ ਫਿਰ ਉੱਪਰ ਪੈਣ ਲੱਗ ਗਿਆ ਭਰਾ ਕੋਲ ਉਸ ਤੋਂ ਬਾਅਦ ਮਨੂੰ ਨਹੀਂ ਪਤਾ ਇਹਨੇ ਮੇਰੀ ਜੜੀ ਛੱਡਣੀ ਬੰਦ ਕਰਤੀ ਮੇਰਾ ਕੰਮ ਛੱਡਣਾ ਹੀ ਬੰਦ ਮਾਸੀ ਸਾਡੀ ਜਦੋਂ ਪੂਰੀ ਹੋਈ ਹੈ ਨਾ ਫਿਰ ਇਹਨੇ ਮੇਰਾ ਕੰਮ ਛੱਡਣਾ ਅੱਛਾ ਤੁਸੀਂ ਆ ਜਾਓ ਜੀ ਇੱਕ ਮਿੰਟ ਰਹੀ ਨਹੀਂ ਮੇਰਾ ਕੰਮ ਛੱਡਣਾ ਹੀ ਬੰਦ ਕਰਤਾ ਕੰਮ ਤੁਸੀਂ ਕੀ ਕਰਦੇ ਤੇ ਮੈਂ ਜੇ ਕੋਈ ਕੰਮ ਕਰਦਾ ਸੀ ਹੁਣ ਤਾਂ ਮੈਂ ਆਪ ਦਿਹਾੜੀਆਂ ਪੇਂਟ ਦਾ ਕੰਮ ਕਰਦਾ ਲਖਾਈ ਜੇ ਨਾ ਜਾਣਾ ਫਿਰ ਹੁਣ ਮੈਂ ਇਹਨੂੰ ਕਿਹਾ ਕਰਾ ਹੁਣ ਮੈਂ ਆਪ ਚਲਾ ਜਾਣਾ ਪਿੱਛੋਂ ਫਿਰ ਇਹ ਤਾਲੇ ਖੋਲ ਕੇ ਚਲਾ ਜਾਂਦਾ ਹੈ ਪਿੱਛੋਂ ਗੈਪ ਹੋ ਜਾਂਦਾ ਹੈ ਕਹੇਗਾ ਮੈਂ ਨਾ ਆਵਾਂਗਾ ਨਾ ਆਂਦਾ ਹੈ ਨਹੀਂ ਇੱਕ ਦਿਨੇ ਨਾ ਆਇਆ ਨਾ ਅੰਦਰ ਪਾਇਆ ਇਹਨੂੰ ਨਾਲ ਚੰਗੀ ਤੇ ਅਜੂਰੇ ਆਜੂ ਵੀਰੇ ਅਜੂ ਅਜੂ ਰਾਜੂ ਆਜੂ ਵੀਰੇ ਅਜੂ ਜੀ ਤੁਸੀਂ ਵੀ ਆਓ ਜੀ ਤੁਹਾਡੀ ਮੰਮੀ ਦੀ ਮਾਂ ਦੀ ਡੈਥ ਕਦੋਂ ਹੋਈ ਸੀ ਜੀ 2015 ਨੂੰ ਅੱਛਾ ਜੀ ਤੁਸੀਂ ਕੋਈ ਦੱਸਣ ਲੱਗੇ ਦੀ ਇਹਨਾਂ ਦੀ ਮਤਲਬ ਕੀ ਘਟਨਾ ਵਾਪਰੀ ਜੀ ਇਹ ਜੀ ਚਲੋ ਪਹਿਲਾਂ ਤਾਂ ਚਲੋ ਮੈਂ ਕਿਹਾ ਕਿ ਵਿਆਹ ਹੋਲੇ ਹਨਾ ਵਿਆਹ ਤੋਂ ਬਾਅਦ ਇਹ ਹੋ ਵੀ ਗਿਆ ਸੀਗਾ ਬਿਮਾਰ ਤੇ ਅਸੀਂ ਫਿਰ ਕਿਤੇ ਗੁਰਦੁਆਰੇ ਵਗੈਰਾ ਆਪਣੇ ਨਵਾਏ ਆਪਾਂ ਉਸ ਤੋਂ ਬਾਅਦ ਇਹ ਇਲਾਜ ਕਰਾਇਆ ਠੀਕ ਹੋ ਗਿਆ ਸੀ ਫਿਰ ਉਸ ਤੋਂ ਬਾਅਦ ਮੇਰੀ ਤਾਈ ਮਰੇ ਨਾ ਤਾਈ ਮਰਨ ਤੋਂ ਬਾਅਦ ਕਿ ਜਿਦਾਂ ਕਿਸੇ ਨਾਲ ਦੁੱਖ ਸੁੱਖ ਨਹੀਂ ਵੰਡ ਸਕਦਾ ਸੀ ਚਲੋ ਭਰਾ ਪਰਜਾਈ ਕੋਈ ਨਹੀਂ ਪੁੱਛਦਾ ਸੀ ਮੈਂ ਸਾਫ਼ ਦੱਸਾਂ ਇਹ ਆਪਣੇ ਆਪਣੇ ਜਿਹਾ ਸੀਗਾ ਤੇ ਫਿਰ ਉਸ ਤੋਂ ਬਾਅਦ ਇਹ ਮੈਂਟਲੀ ਹੁੰਦਾ ਗਿਆ ਕਿ ਜਦੋਂ ਪਤਾ ਇਹਨੂੰ ਕਿਸੇ ਦਾ ਦੁੱਖ ਨਹੀਂ ਕੋਈ ਸੁਣ ਸਕਦਾ ਤੇ ਇਹ ਹੋ ਗਿਆ ਵਿਦਵਤ ਦੇ ਹੋਏ ਆ ਵਿਦਵਨ ਤੇ ਪਾਪਾ ਹੈ ਜੀ ਹਾਂ ਇਹਦਾ ਫਿਰ ਇਹ ਹਾਲ ਹੋ ਗਿਆ ਠੀਕ ਹੈ ਫਿਰ ਇਹ ਜਿਵੇਂ ਕਿ ਬਿਮਾਰ ਰਹਿੰਦਾ ਸੀ ਇਹਨੂੰ ਘਰੇ ਕੋਈ ਵਾੜਦਾ ਨਹੀਂ ਸੀ ਤੇ ਨਾਂਂਦਾ ਦੋਂਦਾ ਨਹੀਂ ਸੀਗਾ ਤੇ ਬਹੁਤ ਬੁਰਾ ਹਾਲ ਹੋ ਗਿਆ ਸੀ ਫਿਰ ਕਿ ਇਸੇ ਕਰਕੇ ਇਹ ਤੇ ਘਰ ਦੇ ਨੇ ਫਿਰ ਇੱਥੇ ਹੀ ਸੌਣ ਲੱਗ ਗਿਆ ਇਹ ਇੰਨੇ ਟਾਈਮ ਤੋਂ ਇੱਥੇ ਹੀ ਰਹਿ ਰਿਹਾ ਅਸੀਂ ਕਾਫੀ ਜਣੇ ਨੂੰ ਬੋਲਿਆ ਪਰ ਇਹਨੂੰ ਕੋਈ ਲੈ ਨਹੀਂ ਆਇਆ ਅੱਛਾ ਮਾਂ ਦੀ ਜੀ ਡੈਥ ਆ ਜੀ ਉਸ ਤੋਂ ਬਾਅਦ ਜ਼ਿਆਦਾ ਹੋ ਗਿਆ ਉਸ ਤੋਂ ਪਹਿਲਾਂ ਵਾਈਫ ਹਨਾ ਹਾਂਜੀ ਬੋਲੋ ਹਾਂਜੀ ਵਾਈਫ ਤਾਂ ਪਹਿਲਾਂ ਹੀ ਛੜ ਗਈ ਉਸ ਤੋਂ ਬਾਅਦ ਮੇਰੀ ਤਾਈ ਸੀਗੇ ਤਾਈ ਤੋਂ ਬਾਅਦ ਜਦੋਂ ਹੋਇਆ ਉਸ ਤੋਂ ਬਾਅਦ ਜ਼ਿਆਦਾ ਹੋ ਗਿਆ ਕਿ ਇਹਨੂੰ ਸਾਰਿਆਂ ਨੇ ਕਿਸੇ ਨੇ ਪੁੱਛਣਾ ਕਿਸਨਾ ਬੰਦ ਕਰਤਾ ਅਗੀ ਜਿਵੇਂ ਆਪਣੀ ਮਾਂ ਨਾਲ ਹੀ ਦੁੱਖ ਸੁੱਖ ਫੋਲਦਾ ਸੀ ਹੁਣ ਕੋਈ ਸੁਣਨ ਵਾਲਾ ਨਹੀਂ ਸੀ ਨਾ ਕੋਈ ਦੇਣ ਵਾਲਾ ਨਹੀਂ ਸੀ ਤੇ ਤਾਂ ਤੋਂ ਇਸ ਤੋਂ ਬਾਅਦ ਅਜਿਹਾ ਹੀ ਹਾਲ ਹੋ ਗਿਆ ਹਾਂਜੀ ਦੇਖੋ ਮਾਮਾ ਮਾਂ ਤੋਂ ਬਾਅਦ ਆ ਹਾਲਾਤਾਂ 'ਚ ਪੁੱਤ ਪਹੁੰਚ ਗਿਆ ਜੀ ਤੁਸੀਂ ਇੱਕ ਵਾਰੀ ਦੇਖਿਓ ਇੱਦਾਂ ਨੂੰ ਕੈਮਰਾ ਮਾਰਿਓ ਜੀ ਇੱਥੇ ਪਹੁੰਚ ਗਿਆ ਪੁੱਤ ਜੀ ਮਾਂ ਹੁੰਦੀ ਸ਼ਾਇਦ ਅੱਜ ਦੇ ਹਾਲਾਤ ਆ ਨਾ ਹੁੰਦੇ ਅਸੀਂ ਇਹ ਚੀਜ਼ਾਂ ਪੰਜਾਬ ਦੇ ਵਿੱਚ ਦੇਖ-ਦੇਖ ਕੇ ਹਰ ਰੋਜ਼ ਪਰੇਸ਼ਾਨ ਆ ਵੀ ਦਿਨੋ-ਦਿਨੇ ਚੀਜ਼ਾਂ ਸਾਡੇ ਪੰਜਾਬ 'ਚ ਵੱਧਦੀਆਂ ਜਾ ਰਹੀਆਂ ਨੇ ਦਿਨੋ-ਦਿਨ ਮੈਂਟਲੀ ਪ੍ਰੋਬਲਮ ਵੱਧਦੀ ਜਾ ਰਹੀ ਆ ਰਾਜੂ ਵੀਰੇ ਉਰੇ ਆਓ ਤੁਸੀਂ ਸਾਡੇ ਕੋਲੇ ਆਓ ਅਜੂ ਰਿਹਾ ਹੋ ਤੁਸੀਂ ਭੈਣ ਕੋਲੇ ਖੜੋ ਰਹੇ ਤੇ ਦਿਨੋਂ ਦਿਨ ਮੈਂਟਲੀ ਪ੍ਰੋਬਲਮ ਵੱਧਦੀ ਜਾ ਰਹੀ ਹੈ ਦਿਨੋਂ ਦਿਨ ਰਿਸ਼ਤਿਆਂ ਚ ਗਰਾਬਟਾਉਂਦੀ ਜਾ ਰਹੀ ਹੈ ਮਤਲਬ ਕਿਤੇ ਨਾ ਕਿਤੇ ਜ਼ਿੰਮੇਵਾਰ ਐ ਸੀ ਕਿਨੂੰ ਟਹਿਰਾਈਏ ਤਾਂ ਹੁਣ ਉਸ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ ਹੁੰਦਾ ਦੇਖੋ ਇੱਕ ਇਨਸਾਨ ਇਹ ਆ ਇੱਕ ਇਨਸਾਨ ਇਹ ਨੇ ਇੱਕ ਇਨਸਾਨ ਮੈਂ ਆ ਇੱਕ ਹੀ ਆ ਮਤਲਬ ਸਾਰਿਆਂ ਚ ਫਰਕ ਆ ਹੁਣ ਇਹਨੂੰ ਆਪਾਂ ਕਰਮ ਕਹਿ ਦਈਏ ਵੀ ਮਹਾਰਾ ਇਹਨੇ ਕੋਈ ਕਰਮ ਐਦਾਂ ਦੇ ਲਿਖਤੇ ਕੋਈ ਮਾੜਾ ਕਰਮ ਐਦਾਂ ਦਾ ਇਨਸਾਨ ਤੋਂ ਹੋ ਗਿਆ ਸਾਨੂੰ ਨਹੀਂ ਪਤਾ ਮਤਲਬ ਆਪਣੇ ਆਈਡੀਏ ਹੁੰਦੇ ਨੇ ਤਾਂ ਹਨਾ ਵੀ ਐਦਾਂ ਹੋ ਗਿਆ ਹੋ ਇਨਸਾਨ ਦੀ ਜ਼ਿੰਦਗੀ ਚ ਪਰ ਬੜੇ ਦੁੱਖ ਦੀ ਗੱਲ ਆ ਵੀ ਇਨਸਾਨ ਇੱਥੋਂ ਤੱਕ ਪਹੁੰਚ ਗਿਆ ਔਰ ਰਾਜਪੁਰਾ ਸ਼ਹਿਰ ਬਹੁਤ ਵੱਡਾ ਸ਼ਹਿਰ ਆ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇਦਾਂ ਦੇ ਵੀਰਾਂ ਦੀ ਮਦਦ ਕਰਨ ਦੀ ਲੋੜ ਆ ਅਤੇ ਅਸੀਂ ਆਪਣਾ ਸੁਪਨਾ ਬਹੁਤ ਵੱਡਾ ਸੁਪਨਾ ਲੈ ਕੇ ਚੱਲੇ ਵਿਆਂ ਜੀ 2019 ਤੋਂ ਅਸੀਂ ਚੋਹਨਿਆਂ ਵੀ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਸ਼ਰਮ ਜਿਹੜਾ ਦਿਨੋ ਦਿਨ ਵੱਡਾ ਬਣਾਉਣਾ ਪੈ ਰਿਹਾ ਰਾਜੂ ਵਰਗੇ ਵੀਰਾਂ ਲਈ ਕਿਉਂ ਕਿ ਕਿ ਦਿਨੋ ਦਿਨ ਇਨ੍ਹਾਂ ਵੀਰਾਂ ਦੀ ਇਤਲਾਬ ਵਧਦੀ ਜਾ ਰਹੀ ਆ ਦਿਨੋ ਦਿਨ ਜਿਹੜਾ ਪਰਿਵਾਰਕ ਰਿਸ਼ਤੀਆਂ 'ਚ ਗ੍ਰਾਵਟੇ ਆਉਣ ਕਰਕੇ ਇਨਸਾਨ ਆ ਨਰਕ ਭਰੇ ਹਾਲਾਤਾਂ 'ਚ ਪਹੁੰਚ ਜਾਂਦਾ ਜੀ ਇਸ ਕਰਕੇ ਸੁਪਨਾ ਇਹ ਪੂਰਾ ਤੁਹਾਡੇ ਭੈਣ ਭਰਾਵਾਂ ਦੇ ਸਾਥ ਨਾਲੇ ਹੋਊਗਾ ਉੱਥੇ ਤੁਸੀਂ ਲਚਕਾਣੀ ਪਿੰਡ ਕਦੇ ਨਾ ਕਦੇ ਵਿਜ਼ਿਟ ਕਰੋ ਆਪ ਜੀ ਦੇਖੋ ਆ ਕੇ ਵੀ ਰਾਜੂ ਵਰਗੇ ਵੀਰਾਂ ਦੀ ਜ਼ਿੰਦਗੀ ਉੱਥੇ ਕਿਵੇਂ ਸਵਰਗ ਬਣਦੀ ਆ ਉੱਥੇ ਤੁਹਾਡੇ ਸਾਥ ਦੀ ਸਾਨੂੰ ਬਹੁਤ ਵੱਡੇ ਪੱਧਰ ਤੇ ਲੋੜ ਆ ਤਾਂ ਜੋ ਇਦਾਂ ਦੇ ਵੀਰਾਂ ਨੂੰ ਵੱਧ ਤੋਂ ਵੱਧ ਸਾਂਮਿਆ ਜਾ ਸਕੇ ਜਿਵੇਂ ਇਸ ਵਕਤ ਜਿੰਨੀ ਕੁਆਂਟੀਟੀ ਆ ਹੋਰ ਵੀਰਾਂ ਨੂੰ ਸਾਂਮਿਆ ਜਾ ਸਕੇ ਸਾਡੀ ਅਰਦਾਸ ਇਹ ਆ ਵੀ ਰਾਜੂ ਵਰਗੇ ਵੀਰ ਨਾ ਹੋਣ ਨਾ ਕਿਸੇ ਤੇ ਕੋਈ ਵਿਵਪਤਾ ਪਵੇ ਨਾ ਕਿਸੇ ਨੂੰ ਮੈਂਟਲੀ ਪ੍ਰੋਬਲਮ ਹੋਵੇ ਨਾ ਕਿਸੇ ਦੇ ਉੱਪਰ ਇਹੋ ਜਿਹਾ ਸਮਾ ਆਵੇ ਪਰ ਦਿਨੋ ਦਿਨ ਇਹ ਹਾਲਾਤ ਵਿਗੜਦੇ ਜਾ ਰਹੇ ਨੇ ਸਾਡੀ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ RAM ਜੀ KRISHN ਜੀ ਦੇ ਚਰਨਾਂ ਚ ਅਰਦਾਸ ਆ ਮਹਾਰਾਜ ਕੋਈ ਐਸੀ ਖੇਡ ਖੇਡੋ ਕੋਈ ਐਸਾ ਮਨੁੱਖ ਨਾ ਹੋਵੇ ਜਿਹਨੂੰ ਪਰਿਵਾਰ ਦੇ ਵਿੱਚ ਇਹੋ ਜਿਹੀ ਵਿਵਪਤਾ ਪਵੇ ਔਰ ਜਿਹੜੀ ਮਾਂ ਹੁੰਦੀ ਆ ਸਾਨੂੰ ਇਹ ਲੱਗਦਾ ਮਾਂ ਇੱਕ ਪੀਰ ਪਗੰਬਰ ਅਵਤਾਰ ਨਾਲੋਂ ਘੱਟ ਨਹੀਂ ਹੁੰਦੀ ਮਤਲਬ ਮਾਮਾ ਦੇਖੋ ਮਾਂ ਕੇਅਰ ਕਰਦੀ ਸੀ ਜੀ ਇਹ ਪੈਣੀ ਜਿਹੜੀ ਪ੍ਰੋਬਲਮ ਆਈ ਇਹਨਾਂ ਦੀ ਇਹ ਮਤਲਬ ਇਹਨਾਂ ਦੀ ਮਦਰ ਨੂੰ ਵੀ ਪ੍ਰੋਬਲਮ ਸੀਗੀ ਨਹੀਂ ਨਹੀਂ ਜੇ ਸਾਡੇ ਘਰ ਚ ਕਿਸੇ ਨੂੰ ਇਨੀ ਪ੍ਰੋਬਲਮ ਸੀਗੀ ਸਿਰਫ ਇਹਨੂੰ ਹੀ ਹੋਈ ਐ ਫਿਰ ਇਸ ਤੋਂ ਬਾਅਦ ਇਹਦਾ ਭਰਾ ਇੱਕ ਉਹ ਪੂਰਾ ਹੋ ਗਿਆ ਘਰ ਚ ਥੋੜਾ ਕਲੇਸ਼ ਸੀਗਾ ਤੇ ਉਹ ਪੂਰਾ ਉਸ ਤੋਂ ਉਹੀ ਇਹਦੀ ਕੇਅਰ ਕਰਦਾ ਸੀ ਫਿਰ ਉਹ ਵੀ ਪੂਰਾ ਹੋ ਗਿਆ ਫਿਰ ਕਿਸੇ ਨੂੰ ਪੁੱਜਾ ਫਿਰ ਇਸ ਤੋਂ ਬਾਅਦ ਇਹਦਾ ਹੋਰ ਵੀ ਬੁਰਾ ਹਾਲ ਹੋ ਗਿਆ ਹਾਂਜੀ ਦੇਖੋ ਐਕਟਿਵ ਕੀ ਕਰਦਾ ਵੀਰਾਂ ਮੈਂ ਕਹਾਂਗਾ ਇੱਕ ਵਾਰੀ ਕੈਮਰਾ ਦੂਰੀ ਰੱਖਿਓ ਵੀਰ ਉਹਨਾਂ ਨੂੰ ਮੈਂ ਵਾਰੀ ਵਾਰੀ ਬੇਨਤੀ ਕਰ ਰਿਹਾ ਦੇਖੋ ਤੁਸੀਂ ਆ ਆ ਹਾਲਾਤਾਂ 'ਚ ਇਨਸਾਨ ਗਰਮੀ ਆ ਸਰਦੀ ਇੱਥੇ ਰਹਿਣਾ ਅਸੀਂ ਗੱਲਬਾਤ ਕਰਦੇ ਆ ਨਾਲ ਨਾਲ ਅੱਛਾ ਜੀ ਤੁਸੀਂ ਮਤਲਬ ਪਹਿਲਾਂ ਠੀਕ ਠਾਕ ਦੇਖਿਆ ਹਾਂ ਹਾਂਜੀ ਹਾਂਜੀ ਬਿਲਕੁਲ ਠੀਕ ਠਾਕ ਸੀ ਬਹੁਤ ਵਧੀਆ ਕਮਾਈ ਸਾਰੇ ਘਰ ਦਾ ਖਰਚਾ ਇਹੀ ਚਲਾਉਂਦਾ ਸੀ ਜੀ ਸਾਰੇ ਪਰਿਵਾਰ ਨੂੰ ਇਹੀ ਪਾਲਣ ਵਾਲਾ ਸੀ ਕਿ ਹੁਣ ਇਹੀ ਕਿ ਦੇਖੋ ਇੱਕ ਮਰ ਗਿਆ ਉਹ ਕਹਿੰਦੇ ਮੇਰੇ ਕੋਲੇ ਬੱਚੇ ਆ ਮੈਂ ਨਹੀਂ ਸਮਝਾਂਦੇ ਇੱਕ ਇਹ ਭਰਾ ਵੈ ਇਹ ਕਹਿੰਦਾ ਮੈਂ ਨਹੀਂ ਜ਼ਿਆਦਾ ਕਮਾਉਂਦਾ ਹੈਗਾ ਮੈਂ ਨਹੀਂ ਕੁਝਦਾ ਇਸ ਕਰਕੇ ਰੁੱਲ ਰਿਹਾ ਕਿ ਇਹਦੇ ਘਰ ਦੀ ਕਮਾਈ ਵਾਲਾ ਕੋਈ ਨਹੀਂ ਹੈਗਾ ਇਹ ਇਕੱਲਾ ਸੀ ਇਹਦੇ ਇਕੱਲੇ ਤੋਂ ਬਾਅਦ ਇਹਦਾ ਹੀ ਖੁਦ ਇਹੀ ਹਾਲ ਹੋ ਗਿਆ ਮਤਲਬ ਇਹਨਾਂ ਦਾ ਆਪਰਾ ਸਾਂਭਣ ਨੂੰ ਤਿਆਰ ਨਹੀਂ ਹੈਗਾ ਜੀ ਨਹੀਂ ਕਮਾਈਆਂ ਹੀ ਨਹੀਂ ਆਈਆਂ ਸਾਂਭਣ ਨੂੰ ਵੀ ਤਿਆਰ ਉਹ ਹਾਂਜੀ ਬੱਸ ਇਹ ਚੀਜ਼ ਹੈ ਕੰਮ ਕਰ ਹੈ ਹੀ ਨਹੀਂ ਇਹਨਾਂ ਦੇ ਤੇ ਜਦੋਂ ਇਹ ਠੀਕ ਸੀ ਇਹ ਕੰਮ ਕਰ ਕਰਕੇ ਘਰ ਚ ਚਾ ਟੱਬਾਂ ਨੂੰ ਪਾਲਦਾ ਸੀ ਸਾਰੇ ਟੱਬਾਂ ਨੂੰ ਇਹ ਕਿ ਸਾਨੂੰ ਵੀ ਕੰਮ ਕਰਦਾ ਸੀ ਸਾਰਾ ਕੰਮ ਕਰਦਾ ਸੀ ਇਹ ਸਾਰਾ ਤੁਸੀਂ ਦੇਦੇ ਹੋ ਜ਼ਿੰਮੇਵਾਰੀ ਇਹਦੇ ਉੱਤੇ ਸੀ ਵੱਡਾ ਸੀ ਜ਼ਿੰਮੇਵਾਰੀ ਇਹਦੇ ਉੱਤੇ ਸੀ ਸਾਰੇ ਪਰ ਅੱਜ ਦੇਖੋ ਤੁਸੀਂ ਆਹ ਹਾਲਾਤ ਤੁਹਾਡੇ ਤਾਂ ਮਤਲਬ ਪਰਿਵਾਰਕ ਮੈਂਬਰ ਨੇ ਹਨਾ ਜੀ ਇਹ ਤੁਹਾਡੇ ਬ੍ਰਦਰ ਲੱਗੇ ਹਾਂਜੀ ਹਾਂਜੀ ਮਤਲਬ ਤੁਹਾਡਾ ਬ੍ਰਦਰ ਤੁਹਾਡੇ ਨਾਲ ਤੁਸੀਂ ਖੇਡੇ ਬਚਪਨ ਦੇ ਵਿੱਚ ਪਰ ਅੱਜ ਦੇ ਆ ਹਾਲਾਤ ਦੇਖ ਕੇ ਕਿੰਨਾ ਦੁੱਖ ਲੱਗ ਰਿਹਾ ਹੈ ਨਾ ਜੀ ਅਸੀਂ ਤਾਂ ਚਲੋ ਅੱਜ ਇਹਨਾਂ ਦੀ ਜ਼ਿੰਦਗੀ ਚ ਆਇਆ ਸਾਨੂੰ ਪਿਛਲੇ ਕੁਝ ਮਹੀਨਿਆਂ ਤੋਂ ਜਿਹੜੀ ਇਨਫੋਰਮੇਸ਼ਨ ਇਹਨਾਂ ਦੀ ਮਿਲ ਰਹੀ ਸੀ ਇਤਲਾਹ ਮਿਲ ਰਹੀ ਸੀ ਬਸ ਸਾਨੂੰ ਇਹ ਲਾ ਲਓ ਜੀ ਗੁਰੂ ਦਾ ਹੁਕਮ ਨਹੀਂ ਸੀਗਾ ਅਸੀਂ ਤਾਂ ਇਹ ਮਤਲਬ ਇੱਥੇ ਆ ਕੇ ਹੀ ਕਹਾਂਗੇ ਜਦੋਂ ਗੁਰੂ ਦਾ ਹੁਕਮ ਹੁੰਦਾ ਉਦੋਂ ਹੀ ਇਨਸਾਨ ਇੱਥੇ ਤੱਕ ਪਹੁੰਚ ਪਾਉਂਦਾ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਨਹੀਂ ਮਨਜ਼ੂਰ ਸੀਗਾ ਪਿਛਲੇ ਮਹੀਨੇ ਤੋਂ ਤੇ ਅੱਜ ਜਿਹੜਾ ਮਹਾਰਾਜ ਨੇ ਹੁਕਮ ਕੀਤਾ ਅੱਜ ਵੀਰੇ ਇਹ ਕੀ ਲੱਗਦੇ ਨੇ ਤੁਹਾਡੇ ਇਹ ਮੇਰੀ ਮਾਸੀ ਦੀ ਕੁੜੀ ਹੈ ਅੱਛਾ ਜੀ ਮ ਮਾਸੀ ਤੇ ਗੁਜਰ ਗਈ ਹੁਣ ਬੰਮੀ ਮਾਸੀ ਇਹਨਾਂ ਦਾ ਕੀ ਨਾਮ ਆ ਇਹ ਰੂਬੀ ਭੈਣਾ ਹੈ ਠੀਕ ਹੈ ਠੀਕ ਹੈ ਜੀ ਮੇਰੇ ਚਾਚਾ ਜੀ ਦੀ ਕੁੜੀ ਹੈ ਠੀਕ ਹੈ ਚਾਚਾ ਜੀ ਦੀ ਬੇਟੀ ਆ ਜੀ ਇਹ ਤੁਹਾਡੇ ਮੈਨੂੰ ਪਤਾ ਹੈ ਹਾਂਜੀ 10 ਟਾਈਮ ਰੇਜੂ ਮੈਨੂੰ ਪਤਾ ਨਹੀਂ ਠੀਕ ਹੈ ਠੀਕ ਹੈ ਤੁਸੀਂ ਇਕੱਠੇ ਖੇਡਦੇ ਪੜਦੇ ਫੁੱਟ ਦੇ ਇਕੱਠੇ ਸੀ ਪੜੇ ਕਿੰਨਾ ਹੋ ਤੁਸੀਂ ਇਹ ਦੁਮਾ ਵੀ ਮੋਟਾ ਇਕੱਠੇ ਕਿਵੇਂ ਪੜਾਂਗੇ ਉਹ ਮੇਰੀ ਪਹਿਲਾਂ ਸਕੂਲ ਚ ਸਕੂਲ ਚ ਪੜੇ ਨਹੀਂ ਇਕੱਠੇ ਭੈਣ ਭਾਈ ਜਦੋਂ ਮੈਂ ਆਪਣਾ ਪੜਿਆ ਸੀ ਬਸ ਹਾਂਜੀ ਮੇਰਾ ਵੀ ਤੁਹਾਡੇ ਮਰਗਾ ਦਿਮਾਗ ਹੋ ਗਿਆ ਸੱਚੀ ਗੱਲ ਆ ਜੀ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਦੋਏ ਭੈਣ ਭਰਾ ਹੁੰਦੇ ਨੇ ਇਕੱਠੇ ਪੜਦੇ ਨਹੀਂ ਨਹੀਂ ਕੋਈ ਨਹੀਂ ਕੋਈ ਨਾ ਇਹਦਾ ਰੱਬ ਦਾ ਭਗਤਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ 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 ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਹਾਡਾ ਭਾਈਆ ਯਾਰ ਕਮਾਰ ਹੈਲੋ ਕਰ ਲੈ ਮੇਰੇ ਕਹਿਣ ਦਾ ਮਤਲਬ ਐ ਪੁੱਛਿਆ ਸੀ ਮੈਂ ਜਿਵੇਂ ਭੈਣ ਭਰਾ ਹੁੰਦੇ ਨੇ ਆਪਾਂ ਇਕੱਠੇ ਨਹੀਂ ਪੜਦੇ ਹੁੰਦੇ ਸਕੂਲ 'ਚ ਤਾਂ ਪੁੱਛ ਲਿਆ ਮੈਂ ਗੱਲ ਤੁਸੀਂ ਪੜਿਓ ਪੜਿਓ ਕੁਛ ਮੈਂ ਨੋਂ ਪੜਿਆ ਨੋਂ ਪੜਿਓ ਫਿਰ ਮੈਂ ਇਹੀ ਪੁੱਛਿਆ ਨਾ ਤੁਹਾਡੇ ਤੋਂ ਕੋਈ ਗੱਲ ਨਹੀਂ ਹੁਣ ਆਪਾਂ ਚਲੋ ਚੱਲੀਏ ਆਜੋਰੇ ਚਲੋ ਇਹ ਮਤਲਬ ਜਿਹੜੀ ਇਹ ਤਾਂ ਹੁਣ ਦਾ ਨੇਚਰ ਆ ਜੀ ਜਿਵੇਂ ਇਹਨੇ ਏਦਾਂ ਟੱਚ ਕਰੀ ਜਾਣਾ ਨਹੀਂ ਪਹਿਲਾਂ ਨਹੀਂ ਕਰਦਾ ਇਹ ਮਾਰਨ ਲੋਕਾਂ ਨੂੰ ਮਾਰਦਾ ਨਹੀਂ ਹੁਣ ਹੁਣ ਨਾ ਜਿਵੇਂ ਖੀ ਛੱਡਦੇ ਟੈਨਸ਼ਨ ਚਾ ਤਾਂ ਕਰਕੇ ਇਹ ਜਿਵੇਂ ਨੇ ਆਪਣਾ ਆਪਣੇ ਆਪਣੇ ਬਾਲ ਪਟਦਾ ਇਹਨੂੰ ਬਸ ਇਹ ਜਿਹੜੀ ਕਿ ਤਨ ਆਂਦਾ ਤੁੰਦਾ ਨਹੀਂ ਆਪਣਾ ਪਿੱਛੇ ਆਦਾ ਏਦਾਂ ਦੀ ਇਹਨੂੰ ਇਹਨੂੰ ਇਸੇ ਕਰਕੇ ਇਹਦੇ ਘਰ ਦੇ ਰੱਖਨੇ ਉਹ ਕਹਿੰਦੀ ਮੇਰੀਆਂ ਦੋ ਕੁੜੀਆਂ ਨੇਗੀਆਂ ਮੈਂ ਨਹੀਂ ਰੱਖ ਸਕਦੀ ਹੈਗੀ ਤੇ ਇਹ ਕਹਿੰਦਾ ਕਿ ਮੇਰੇ ਇਹਦਾ ਵੀ ਹੁਣ ਡਿਵੋਰਸ ਹੋ ਰਿਹਾ ਜੀ ਉਹ ਕਹਿੰਦੀ ਇਹ ਕੰਮ ਨਹੀਂ ਕਰਦਾ ਉਹ ਕਹਿੰਦੀ ਮੈਨੇ ਵੀ ਤਲਾਕ ਦੇਣਾ ਇਹਦਾ ਵੀ ਤਲਾਕ ਜਿਵੇਂ ਇਹਨਾਂ ਦਾ ਘਰ ਹੀ ਬਰਬਾਦ ਹੋ ਗਿਆ ਸਾਡੇ ਤਾਈ ਇਹ ਮਤਲਬ ਜਿਵੇਂ ਬਾਹਰ ਲੋਕਾਂ ਨੂੰ ਮਿਲਦਾ ਜੀ ਬਾਹਰ ਅਟੈਕ ਕਰਦਾ ਕਿਸੇ ਤੇ ਜੇ ਇਹਨੂੰ ਕੋਈ ਕਰੋਗੇ ਤਾਂ ਫਿਰ ਅਟੈਕ ਕਰਦਾ ਹੈ ਨਹੀਂ ਕਰਦਾ ਮਤਲਬ ਜਿਹੜੀ ਜਿਹੜੀਆਂ ਹੋਰ ਇਹਦੇ ਜਿਵੇਂ ਨਾ ਹੁੰਦਾ ਨਹੀਂ ਹੈਗਾ ਜੀ ਇਹ ਕਦੇ-ਕਦੇ ਰਾਤ ਨੂੰ ਉੱਚ-ਉੱਚ ਮਤਲਬ ਬੋਲਦਾ ਕੀ ਕਰਦਾ ਜੀ ਸਾਨੂੰ ਬੜਾ ਦੱਸੋ ਨਾ ਸਾਨੂੰ ਇਲਾਜ ਕਰਾਉਣ ਚ ਇਹਨੂੰ ਨੀਂਦ ਨਹੀਂ ਆਉਂਦੀ ਹਾਂਜੀ ਬਾਜਾ ਮਾਰਦਾ ਇਹਨੂੰ ਇਹਨੂੰ ਜੋ ਵੀ ਬਤਾ ਜੇ ਗੰਦ ਚੋਪੀਆਂ ਨੇ ਗੰਦ ਜੀ ਚੱਕ ਕੇ ਖਾ ਲੈਣਾ ਇਹਨੂੰ ਇਹ ਨਹੀਂ ਪਤਾ ਕੀ ਹੈ ਹਾਂਜੀ ਇਹਨੇ ਜਿੱਥੇ ਬੈਠਾ ਜਿੰਨੇ ਇੱਥੇ ਖਾ ਰਿਆ ਨਾ ਇੱਥੇ ਪਾਟੀ ਕਰਦੇਗਾ ਇਹਨੂੰ ਕੁਝ ਨਹੀਂ ਪਤਾ ਰੋਟੀਆਂ ਮੈਂ ਦੇ ਜਾਂਦਾ ਨਾ ਹਾਂ ਇਹ ਮਤਲਬ ਤੁਸੀਂ ਘਰੇ ਪੈਂਦਾ ਉਧਰ ਕੀ ਕਾਰਨ ਬਣ ਕੇ ਉਰੇ ਪੈਣ ਦੇ ਕਿਉਂ ਨਹੀਂ ਕਰਦਾ ਪੈਂਦਾ ਹੀ ਨਹੀਂ ਭਾਜੀ ਕਰਦਾ ਜਾਂਦਾ ਨਹੀਂ ਇਹ ਤੁਹਾਡੇ ਸਾਹਮਣੇ ਕਹਿ ਰਹੇ ਮੈਂ ਘਰੇ ਰਹਿ ਰਿਹਾ ਹਾਂ ਹੂੰ ਮੈਂ ਨੂੰ ਅੰਦਰ ਪਾਇਆ ਜੀ ਅੰਦਰ ਪਾਇਆ ਰਾਤੀ ਗੇੜ ਕੋਲੀ ਛੋੜ ਕੇ ਮੈਂ ਸੁੱਤੇ ਨਾ ਜੀ ਜੀ ਉਸ ਤੋਂ ਬਾਅਦ ਫਿਰ ਮੈਂ ਕਹਿੰਦਾ ਨਾ ਕਿ ਮੈਂ ਅੰਦਰ ਲੈਟਿੰਗ ਤਾਂ ਨਹੀਂ ਤੁਹਾਨੂੰ ਚਲੋ ਮਹਾਰਾਜ ਕਿਰਪਾ ਕਰੇ ਕਰਮ ਕੋਈ ਦਿਮਾਗੀ ਜਦੋਂ ਪ੍ਰੋਬਲਮ ਹੋ ਜਾਂਦੀ ਹੈ ਨਾ ਬਸ ਇਹਦੀ ਦਵਾਈ ਠੀਕ ਵੀ ਹੋ ਜਾਊਗਾ ਜੀ ਬਾਈ ਮੈਂ ਇੱਕੋ ਹੀ ਗੱਲ ਕਹਿਣੀ ਆ ਦੇਖੋ ਇਹਨਾਂ ਦੇ ਘਰ ਦੇ ਆ ਦਵਾਈ ਕਰਨ ਉਹਨਾਂ ਦੇ ਘਰ ਦੇ ਹਾਲਾਤ ਦੇਖੋ ਇਹਨਾਂ ਦੇ ਘਰ 'ਚ ਕੁਝ ਵੀ ਨਹੀਂ ਹੈਗਾ ਖਾਲੀ ਪਈਆਂ ਨੇ ਇਹਨਾਂ ਦੇ ਘਰੇ ਤੁਹਾਨੂੰ ਪਤਾ ਚੱਲ ਜਾਊਗਾ ਠੀਕ ਹੈ ਨਾ ਉਸ ਹਾਲਾਤ ਕਰਕੇ ਇਹ ਦਵਾਈ ਨਹੀਂ ਕਰ ਪਾਵਰਾ ਓਸੀ ਕਰਕੇ ਇਸ ਜਗ੍ਹਾ ਤੇ ਪਹੁੰਚਾ ਜੇ ਕੋਈ ਇਹਨੂੰ ਤੁਹਾਡੇ ਵਰਗੇ ਇਹ ਨਾਲ ਜੁੜ ਜਾਣ ਕਿ ਇਹ ਠੀਕ ਹੋ ਸਕਦਾ ਨਹੀਂ ਨਹੀਂ ਬਿਲਕੁਲ ਠੀਕ ਹੋ ਸੰਗੇ ਜੀ ਅਸੀਂ ਦੱਸਣਾ ਚਾਹੁੰਦੇ ਹ ਪਿੰਨਪਰਾ ਜਿਹੜੇ ਇਦਾਂ ਦੇ ਵੀਰ ਨੇ ਬਹੁਤ ਪਰਿਵਾਰਾਂ ਦੀ ਦਵਾਈ ਚੱਲ ਰਹੀ ਹੈ ਜੀ ਤੁਹਾਡੇ ਸਾਥ ਨਾਲ ਅਸੀਂ ਬੇਨਤੀ ਕਰਾਂਗੇ ਮੇਰੇ ਗੱਲ ਯਾਦ ਆ ਗਈ ਦਵਾਈਆਂ ਦੇ ਜਿਹੜੇ ਬਿੱਲ ਨੇ ਉਹ ਆਪ ਦੀ سپورਟ ਜ਼ਰੂਰ ਕਰੋ 1000 ਮਰੀਜ਼ ਦੀ ਦਵਾਈ ਲਚਕਾਣੀ ਸੰਸਥਾ ਤੋਂ ਚੱਲ ਰਹੀ ਹੈ ਵੱਖ-ਵੱਖ ਪਰਿਵਾਰਾਂ ਦੇ ਵਿੱਚ ਗਰੀਬ ਪਰਿਵਾਰਾਂ ਦੇ ਵਿੱਚ ਭੈਣ ਭਰਾਵਾਂ ਦੀ ਬੱਚਿਆਂ ਦੀ ਛੋਟੀਆਂ ਬੀਬੀਆਂ ਹਰ ਇੱਕ ਇਨਸਾਨ ਦੀ ਚੱਲ ਰਹੀ ਹੈ ਜੀ ਉੱਥੇ ਸਾਨੂੰ ਤੁਹਾਡੇ سپورਟ ਦੀ ਲੋੜ ਹੈ ਵੀ ਆਪ ਜੀ ਮੈਡੀਕਲ ਸਟੋਰ ਤੇ ਸਿੱਧਾ ਆਪਣਾ ਦਸਬੰਧ ਜ਼ਰੂਰ ਜਮ੍ਹਾਂ ਕਰਵਾਓ 500 1000 2000 10000 ਜਿੰਨਾ ਵੀ ਦਸਬੰਧ ਆ ਅਸੀਂ ਆਪ ਜੀ ਨੂੰ ਮੈਡੀਕਲ ਸਟੋਰ ਦਾ ਜਿਹੜਾ ਐਡਰੈਸ ਦਵਾਂਗੇ ਜੀ ਪਟਿਆਲੇ ਤੇ ਸਾਨੂੰ ਉੱਥੇ ਤੁਹਾਡੇ ਸਾਥ ਦੀ ਬਹੁਤ ਲੋੜ ਆ ਤਾਂ ਜੋ ਆਪਾਂ ਇਸ ਦਵਾਈ ਨੂੰ ਕੰਟੀਨਿਊ ਕਰ ਸਕੀਏ ਕਿਉਂਕਿ ਮਰੀਜ਼ਾਂ ਦੀ ਗਿਣਤੀ ਬਹੁਤ ਜ਼ਿਆਦਾ ਜੀ ਔਰ ਤੁਸੀਂ ਦਿਨੋ-ਦਿਨ ਦੇਖੋ ਇੱਕ-ਇੱਕ ਦੋ-ਦੋ ਮੈਂਬਰ ਵੱਧਦੇ ਜਾ ਰਹੇ ਨੇ ਜੀ ਇਸ ਕਰਕੇ ਤੁਹਾਡੇ ਸਾਥ ਦੀ ਅਸੀਂ ਇਹ ਸੁਪਨੇ ਨੂੰ ਪੂਰੇ ਕਰਨ ਦੇ ਵਿੱਚ ਸਾਨੂੰ ਤੁਹਾਡੇ ਸਾਥ ਦੀ ਲੋੜ ਆ ਤਾਂ ਜੋ ਅਸੀਂ ਇਦਾਂ ਦੇ ਖੰਡਰ ਪੈ ਘਰਾਂ ਦੇ ਵਿੱਚੋਂ ਰਾਜੂ ਵਰਗੇ ਵੀਰਾਂ ਨੂੰ ਕੱਢ ਕੇ ਉਹਨਾਂ ਨੂੰ ਚੰਗਾ ਜੀਵਨ ਦੇ ਸਕੀਏ ਤੇ ਇਹ ਜਿਹੜੀ ਜਗ੍ਹਾ ਤੇ ਅਸੀਂ ਖੜੀਆਂ ਅਸੀਂ ਰਾਜਪੁਰਾ ਵਾਸੀਆਂ ਨੂੰ ਦੁਬਾਰਾ ਦੱਸ ਦਿਆਂ ਜੀ ਇਹ ਸਰਕਾਰੀ ਜਗ੍ਹਾ ਦੇ ਵਿੱਚ ਖੜੇ ਹਾਂ ਜੀ ਇਨੂੰ ਪੰਜੀਰੀ ਕਰ ਕਿਉਂ ਕਿਹਾ ਜਾਂਦਾ ਜੀ ਇਹ ਸ਼ੁਰੂ ਤੋਂ ਹੀ ਹੈ ਜੀ ਪੰਜੀਰੀ ਫਰੰਡ ਪੰਜੀ ਕਿਦਾ ਇੱਥੇ ਮਤਲਬ ਸਰਕਾਰ ਬਣਾਉਂਦੀ ਸੀ ਹਾਂਜੀ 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 ਓਕੇ ਫਿਰ ਲੋਕ ਵੀ ਕੰਮ ਕਰਦੇ ਹੋਣੇ ਉਰੇ ਹਾਂਜੀ ਇੱਥੇ ਆਫਿਸ ਹੀ ਉਹਨਾਂ ਦਾ ਠੀਕ ਹੈ ਜੀ ਹਾਂਜੀ ਸਾਰੇ ਕੰਮ ਕਰਦੇ ਉਸ ਤੋਂ ਬਾਅਦ ਇਹਨੂੰ ਦੋ ਦਫ਼ਤਰ ਵੀ ਰਿਹਾ ਬਾਅਦ ਜੀ ਹਾਂਜੀ ਬੀਓ ਦਫ਼ਤਰ ਬਣਿਆ ਫਿਰ ਉਰੇ ਅੱਛਾ ਜੀ ਹਾਂਜੀ ਹਾਂਜੀ ਓਕੇ ਜੀ ਬੀਓ ਦਫ਼ਤਰ ਬਣਿਆ ਠੀਕ ਹੈ ਜੀ ਇਹ ਵਿੱਚ ਵਿੱਚ ਹੈ ਜਾਨੀ ਹੋ ਜਾਂਦਾ ਸੀ ਅੱਛਾ ਜੀ ਪਹਿਲਾਂ ਵੀ ਵਿੱਚ ਵਿੱਚ ਹੀ ਹੋਇਆ ਐਵੇਂ ਦਾ ਠੀਕ ਹੈ ਵੀਰੇ ਮੰਮੀ ਸੀ ਠੀਕ ਹੋ ਜਾਂਦਾ ਸੀ ਇਸ ਵਾਰ ਤੇ ਬਿਲਕੁਲ ਠੀਕ ਨਹੀਂ ਹੋ ਰਿਹਾ ਓਕੇ ਓ ਹੁਣ ਮਤਲਬ ਲਗਾਤਾਰ ਕਈ ਸਾਲ ਹੋ ਗਿਆ ਨਾ ਜੀ ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ ਅਸੀਂ ਹੁਣ ਸੰਗਤ ਜੀ ਚਾਲੇ ਪਾਉਨੇ ਆ ਤੁਸੀਂ ਦੇਖੇ ਵਾਲੇ ਦਾਰੇ ਦੇ ਕੀ ਹਾਲਾਤ ਨੇ ਜਿੱਥੇ ਰਾਜੂ ਰਹਿੰਦਾ ਵੀਰ ਆਉਪ ਬਾਹਰ ਨੂੰ ਚਲਦੇ ਆਉਜੋ ਬਾਹਰ ਕੱਢਦੇ ਆਂ ਜੀ ਆਜੋ ਔਰ ਇਸ ਇਸ ਕਮਰੇ ਦੇ ਵਿੱਚ ਵੀਰ ਆਪਣਾ ਜਿਹੜਾ ਸਮਾਂ ਬਤਾ ਰਿਹਾ ਸੀਗਾ ਜੀ ਦਿਨ ਰਾਤ ਇੱਥੇ ਗਰਮੀ ਸਰਦੀ ਇੱਥੇ ਰਹਿਣਾ ਇਹਨੇ ਵੀਰ ਨੇ ਬਾਹਰ ਅੰਦਰ ਜਾਂਦਾ ਸੀ ਕੋਈ ਮਾਣੀ ਮੁੱਟੀ ਪਛਾਦਾ ਪਾਣੀ ਛਕਣ ਕਿਤੇ ਉਹ ਕਿ ਥੋੜਾ ਬਤ ਜਾ ਜੀ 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 ਅੱਛਾ ਜੀ ਅੱਛਾ ਜੀ ਠੀਕ ਹੈ ਠੀਕ ਹੈ ਠੀਕ ਹੈ ਵਾਹਿਗੁਰੂ ਪੂਰੀ ਨਾ ਤਾਂ ਕੋਈ ਬਿਜਲੀ ਆ ਨਾ ਕੋਈ ਪੱਖਾ ਬਹੁਤ ਤੱਤ ਚੱਲੀ ਚੱਲ ਰਿਹਾ ਸੀ ਵਿਚਾਰਾ ਸੱਤ ਸਾਲ ਹੋ ਗਏ ਇੱਥੇ ਰਹਿੰਦੇ ਨੂੰ ਇਦਾਂ ਹੀ ਨੂੰ ਸੁੰਦਿਆਂ ਨੂੰ ਇਦਾਂ ਹੀ ਇੱਥੇ ਜਿਹਨੂੰ ਕਹਿੰਦੇ ਸੀ ਜਾਂ ਖਿਸਦਾ ਸੀ ਫਿਰ ਸਾਨੂੰ ਜਿਵੇਂ ਮੈਨੂੰ ਵੀ ਪੈ ਜਾਂਦਾ ਸੀ ਆਪਣੇ ਜੀਜੇ ਨੂੰ ਵੀ ਪੈ ਜਾਂਦਾ ਸੀਗਾ ਤਾਂ ਕਿ ਕੁੱਟਦਾ ਸੀ ਫਿਰ ਇਸੇ ਕਰਕੇ ਅਸੀਂ ਨੂੰ ਹੱਥ ਪਾ ਨਹੀਂ ਪਾਦੇ ਕਿ ਸਾਨੂੰ ਕਿਤੇ ਸਾਡਾ ਹੀ ਨੁਕਟਾਪਾ ਚੜ੍ਹਦੇ ਨਹੀਂ ਹਾਂਜੀ ਨਹੀਂ ਚਲੋ ਕੋਈ ਗੱਲ ਨਹੀਂ ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ ਆਪਣੀ ਤਾਂ ਹੀ ਅਰਦਾਸ ਆ ਜੀ ਜਿਹੜਾ ਇਹ ਠੀਕ ਹੋ ਕੇ ਵੀਰ ਦੁਬਾਰਾ ਤੋਂ ਆਪਣੀ ਜ਼ਿੰਦਗੀ ਦਾ ਆਨੰਦ ਮਾਣੇ ਜੀ ਵਾਹਿਗੁਰੂ ਤੁਸੀਂ ਦੇਖਣਾ ਸੰਗਤ ਜੀ ਦਿਨੋ ਦਿਨ ਇਸ ਵੀਰ ਦੇ ਹਾਲਾਤ ਵਾਕਈ ਚੇਂਜ ਹੋ ਜਾਣਗੇ ਜੀ ਤੁਸੀਂ ਦੇਖਣਾ ਜਦੋਂ ਅੱਜ ਤੋਂ ਬਾਅਦ ਇਹਦਾ ਸਮਾਂ ਚੇਂਜ ਹੋਣਾ ਉਹ ਸਮਾਂ ਤੁਸੀਂ ਤੁਸੀਂ ਸੋਚ ਨਹੀਂ ਸਕਦੇ ਤੁਸੀਂ ਹੈਰਾਨ ਰਹਿ ਜਾਓਗੇ ਸਾਨੂੰ ਇੰਨਾ ਯਕੀਨ ਆ ਉਸ ਪ੍ਰਮਾਤਮਾ ਤੇ ਔਰ ਉਸ ਦੁਆਵਾਂ ਤੁਹਾਡੀਆਂ ਮਾਮਾ ਦੀਆਂ ਦੁਆਵਾਂ ਤੇ ਸਾਨੂੰ ਇੰਨਾ ਯਕੀਨ ਆ ਵੀ ਇਸ ਵੀਰ ਦੇ ਹਾਲਾਤ ਆਉਣ ਵਾਲੇ ਮਹੀਨੇ 2 ਮਹੀਨੇ ਨੂੰ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਜਿੱਦਾਂ ਹੀ ਸਾਡੇ ਨਾਲ ਬਹੁਤ ਵੀਰ ਪਹਿਲਾਂ ਬਿਮਾਰ ਸੀ ਅੱਜ ਠੀਕ ਹੋ ਕੇ ਕੰਮ ਕਰ ਰਹੇ ਨੇ ਸਾਡੇ ਨਾਲ ਹੁਣ ਵੀ ਦੋ ਮੈਂਬਰ ਸਾਡੇ ਨਾਲ ਖੜੇ ਨੇ ਸ਼ੇਰਾ ਤੇ ਦੂਜਾ ਵੀਰ ਜਿਹੜਾ ਮਾਸਟਰ ਜਿਹਨੂੰ ਅਸੀਂ ਪਿਛਲੇ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦੇ ਪਿੰਡੋਂ ਲੈ ਕੇ ਆਏ ਸੀ ਮਤਲਬ ਇਦਾਂ ਉਹ ਵੀ ਠੀਕ ਹੋ ਕੇ ਸਾਡੇ ਨਾਲ ਕੰਮ ਲੱਗ ਗਈ ਇਹ ਵੀ ਵੀਰਾ ਠੀਕ ਹੋਊਗਾ ਇਹ ਅਗਰੈਸਿਵ ਕਿਉਂ ਹੋ ਜਾਂਦੇ ਨੇ ਦੇਖੋ ਜਿਵੇਂ ਉਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਇਹ ਕੁਝ ਨਹੀਂ ਪਤਾ ਕਿਹੜੀ ਚੀਜ਼ ਦੇ ਉੱਪਰ ਇੰਨਾ ਅਗਰੈਸਿਵ ਹੋ ਜਾਣਾ ਜਾਂ ਕਿਹੜੀ ਚੀ ਕਿ ਇਹ ਕਈ ਮਰੀਜ਼ ਹੁੰਦੇ ਨੇ ਉਹ ਡਰਦੇ ਹੁੰਦੇ ਨੇ ਲੋਕਾਂ ਤੋਂ ਲੁਕਦੇ ਹੁੰਦੇ ਨੇ ਕਈ ਮਰੀਜ਼ ਹੁੰਦੇ ਨੇ ਲੋਕਾਂ ਨੂੰ ਮਾਰਦੇ ਹੁੰਦੇ ਨੇ ਮਤਲਬ ਇਹ ਡਿਪੈਂਡ ਕਰਦਾ ਆਪਣੇ ਆਪਣੇ ਦਿਮਾਗ ਤੇ ਅਸੀਂ ਡਿਟੇਲ ਤਾਂ ਪੁੱਛਦਿਆਂ ਸੰਗਤ ਤੋਂ ਤਾਂ ਪੁੱਛਦਿਆਂ ਨਾ ਤਾਂ ਜੋ ਜਦੋਂ ਅਸੀਂ ਡਾਕਟਰ ਤੋਂ ਹਲਾਸ਼ ਸ਼ੁਰੂ ਕਰਨ ਉੱਥੇ ਡਾਕਟਰ ਦੇ ਸਾਹਮਣੇ ਅਸੀਂ ਕੋਰਾ ਕਾਗਜ਼ ਹੁੰਨੇ ਆ ਸਾਨੂੰ ਪਤਾ ਨਹੀਂ ਹੁੰਦਾ ਮਾਂ ਦੇ ਕੀ ਹਾਲਾਤ ਸੀ ਭਰਾ ਦੇ ਕੀ ਹਾਲਾਤ ਸੀ ਕੀ ਇਹਦੀ ਜ਼ਿੰਦਗੀ 'ਚ ਘਟਨਾ ਵਾਪਰੀ ਕੀ ਦੀ ਡੈਥ ਹੋਈ ਇਸ ਕਰਕੇ ਅਸੀਂ ਡਿਟੇਲ ਦੇ ਵਿੱਚ ਤਾਂ ਜਾਣਦੇ ਆ ਵੀ ਜਦੋਂ ਅਸੀਂ ਡਾਕਟਰ ਦੇ ਕੋਲੇ ਜਾਣਾ ਤਾਂ ਅਸੀਂ ਡਾਕਟਰ ਨੂੰ ਦੱਸ ਸਕੀਏ ਵੀ ਭੈਣ ਤੋਂ ਬਾਅਦ ਜਿਹੜੀ ਮਦਰ ਸੀਗੇ ਮਦਰ ਦੀ ਮੌਤ ਤੋਂ ਬਾਅਦ ਇਹਦੇ ਹਾਲਾਤ ਇਹ ਬਣੇ ਅਸੀਂ ਉਹਨੂੰ ਦੱਸ ਸਕੀ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਕਿਸੇ ਨੂੰ ਇਹ ਪ੍ਰੋਬਲਮ ਨਹੀਂ ਸੀਗੀ ਇਸੇ ਵੀਰ ਨੂੰ ਪ੍ਰੋਬਲਮ ਆਈ ਕਿਉਂਕਿ ਜਿਹੜੀ ਬਲੱਡ ਦੇ ਵਿੱਚੋਂ ਪ੍ਰੋਬਲਮ ਆਉਂਦੀ ਆ ਉਹ ਵੀ ਬਹੁਤ ਮਾਇਨੇ ਰੱਖਦੀ ਆ ਡਾਕਟਰ ਸਾਹਿਬ ਪੁੱਛਦੇ ਨੇ ਵੀ ਦੱਸੋ ਭਾਈ ਪਹਿਲਾਂ ਕਿਸੇ ਨੂੰ ਪ੍ਰੋਬਲਮ ਹੈਗੀ ਸੀ ਮਾਂ ਬਾਪ ਜਾਂ ਨਾਨੀ ਜਾਂ ਨਾਨੇ ਨੂੰ ਤਾਂ ਇਸ ਕਰਕੇ ਸਾਡਾ ਇਹ ਸਾਰੀ ਜਾਂਚ ਪੜਤਾਲ ਕਰਨੀ ਇਸ ਵੀਰ ਦੇ ਇਲਾਜ ਦੇ ਵਿੱਚ ਸਾਡੀ ਸਹਾਇਤਾ ਕਰਦੀ ਆ ਚਲੋ ਕੋਈ ਗੱਲ ਨਹੀਂ ਉਹ ਵੀਰਾ ਇਦਾਂ ਕਰਦਾ ਸੀ ਇਦਾਂ 20 ਵਾਰੀ ਹੋ ਜਾਂਦੀਆਂ ਨੇ ਗੱਲਾਂ ਸਸਤਾ 'ਚ ਵੀ ਹੋ ਜਾਂਦੀਆਂ ਨੇ ਕੋਈ ਇਨਸਾਨ ਗਾਲ੍ਹਾਂ ਵੀ ਕ ਸਾਡੇ ਕੋਲ ਬਹੁਤ ਵੀਰ ਨੇ ਜਿਹੜੇ ਮਾਵਾ ਭੈਣਾਂ ਦੀਆਂ ਗਾਵਾਂ ਤੱਕ ਕੱਢਦੇ ਨੇ ਸਾਡੇ ਕੋਲ ਵੀਰ ਇੱਕ ਕਰਮਜੀਤ ਨਾਮ ਦਾ ਸੀ ਲੁਧਿਆਣੇ ਤੋਂ ਲੈ ਕੇ ਆਏ ਸੀ ਉਹ ਇਨਸਾਨ ਦੀਆਂ ਲੱਤਾਂ ਨਹੀਂ ਚੱਲਦੀਆਂ ਪਰ ਇੰਨਾ ਕ ਮੰਦਾ ਬੋਲਦਾ ਫਿਰ ਵੀ ਉਹਨੂੰ ਸਾਰੇ ਨਮ ਆਉਂਦੇ ਨੇ ਉਹਨੂੰ ਜਿਹੜਾ ਉਹਦੀ ਗੰਦਗੀ ਸਾਫ਼ ਕਰਦੇ ਨੇ ਕਿਉਂਕਿ ਉਹ ਬਿਮਾਰ ਆ ਆਪਾਂ ਬਿਮਾਰ ਨਹੀਂ ਹੈਗੇ ਇਸ ਕਰਕੇ ਆਪਣਾ ਕੰਮ ਆਪਣਾ ਕਰਮ ਆਪਾਂ ਇਹਨੂੰ ਜਿਹੜਾ ਅੱਗੇ ਕਰਨਾ ਮਾਰੇ ਨੇ ਡਿਊਟੀ ਲਈ ਆ ਪਰ ਅਸੀਂ ਬੇਨਤੀ ਕਰਾਂਗੇ ਤੁਸੀਂ ਆਇਆ ਕਰੋ ਜਰੂਰ ਲਚਕਾਣੀ ਸੰਗਤ ਬਹੁਤ ਆਉਂਦੀ ਹੈ ਵਿਜ਼ਿਟ ਕਰਨ ਜਿੰਨੇ ਵੱਧ ਤੋਂ ਵੱਧ ਸੰਗਤ ਆਊਗੀ ਉਹਨੇ ਉਹਨਾਂ ਨਾਲ ਗੱਲਾਂ ਬਾਤਾਂ ਕਰੋ ਉਹਨਾਂ ਨਾਲ ਬੈਠੋ ਦੁੱਖ ਸੁੱਖ ਖੋਲੋ ਉਹਨਾਂ ਨੂੰ ਪੁੱਛੋ ਮਾਂ ਬਾਪ ਭੈਣ ਭਰਾਵਾਂ ਬਾਰੇ ਇਨਸਾਨ ਠੀਕ ਹੋਊਗਾ ਆਪਣੀ ਉਸ ਲਾਈਫ ਤੋਂ ਨਿਕਲ ਦਵਾਈ ਅੱਗੇ ਚੱਲੂਗੀ ਹਨਾ ਤੁਸੀਂ ਜਰੂਰ ਆਇਆ ਕਰੋ ਪਟਿਆਲੇ ਤੋਂ 500 ਰੋਡ ਦੇ ਉੱਪਰ ਲਚਕਾਣੀ ਪਿੰਡ ਹੈ ਜੀ ਬਹੁਤ ਭੈਣ ਭਰਾ ਵੀਡੀਓ ਤੋਂ ਪ੍ਰਭਾਵਿਤ ਹੋ ਕੇ ਕਹਿਣਗੇ ਵੀ ਤੁਹਾਡਾ ਅਕਾਊਂਟ ਨੰਬਰ ਸ਼ੇਅਰ ਕਰੋ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਸਾਨੂੰ ਅੱਜ ਦਵਾਈਆਂ ਦੇ ਵਿੱਚ ਬਹੁਤ ਲੋੜ ਤੁਹਾਡੇ ਸਾਥ ਦੀ ਆਪ ਜੀ ਸਾਨੂੰ ਜਦੋਂ ਕਾਲ ਕਰੋਗੇ ਅਸੀਂ ਤੁਹਾਨੂੰ ਮੈਡੀਕਲ ਸਟੋਰ ਦਾ ਐਡਰੈਸ ਭੇਜਾਂਗੇ ਤੁਸੀਂ ਸਿੱਧੇ ਹੀ ਆਪਣਾ ਜਿਹੜਾ ਇਦਾਂ ਹੀ ਸੰਗਤ ਜਿਹੜੀ ਪਿਛਲੇ 5 ਸਾਲਾਂ ਤੋਂ ਸਪੋਰਟ ਕਰ ਰਹੀ ਹੈ ਘਰ ਨੂੰ ਕੋਈ ਇੱਟਾਂ ਦੇ ਰੂਪ ਵਿੱਚ ਕੋਈ ਕਿਦਾਂ ਕੋਈ ਕਿਦਾਂ ਇਦਾਂ ਦੇ ਵੀਰਾਂ ਦੀ ਜ਼ਿੰਦਗੀ ਸਵਰਗ ਬਣ ਰਹੀ ਹੈ ਧੰਨਵਾਦ ਜੀ ਹੁਣ ਅਸੀਂ ਰਾਜਪੁਰੇ ਤੋਂ ਚਾਲੇ ਪਾਉਣੇ ਸੰਗਤ ਜੀ ਪਟਿਆਲੇ ਵੱਲ ਨੂੰ ਧੰਨਵਾਦ ਤੁਹਾਡਾ ਹੋਰ ਵੀ ਆਪਾਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੀਏ ਬਹੁਤ ਐਸੇ ਵੀਰ ਨੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਆਪਣੇ ਆਲੇ ਦੁਆਲੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸੰਸਥਾ ਨੂੰ ਜ਼ਰੂਰ ਤਲਾਹ ਦਿਆ ਕਰੋ ਜਿਹੜੇ ਸੀਰੀਅਸ ਬਲਾਤਾਂ ਚ ਬੰਦੇ ਨੇ ਮਤਲਬ ਇੱਥੇ ਕੋਈ ਹੱਲ ਨਹੀਂ ਬਚਿਆ ਸੀ ਸਾਨੂੰ ਇੰਨੀਆਂ ਵੀਡੀਓ ਫੋਟੋ ਚ ਆਉਂਦੀਆਂ ਨੇ ਸਾਨੂੰ ਮਤਲਬ 10 ਦਾ 20 ਵੀ ਵੀਡੀਓ ਆ ਰਹੀਆਂ ਨੇ ਹੁਣ ਅਸੀਂ ਉਹਨਾਂ ਸਾਡੇ ਕੋਲੇ ਜਗ੍ਹਾ ਨਾ ਹੋਣ ਕਰਕੇ ਕਈ ਵੀਰ ਗੁੱਸਾ ਕਰ ਜਾਂਦੇ ਨੇ ਪਰ ਜਿੱਥੇ ਕੋਈ ਹਾਲਾਤ ਇਦਾਂ ਦੇ ਬਣ ਜਾਂਦੇ ਨੇ ਕੋਈ ਹੱਲੇ ਨਹੀਂ ਬਚਦਾ ਇਨਸਾਨ ਦਾ ਅਸੀਂ ਉਹਨੂੰ ਜ਼ਰੂਰ ਲੈ ਕੇ ਆਉਣੇ ਆ 10 ਦਿਨ ਲੇਟ 10 ਦਿਨ ਬਾਅਦ ਚੋ ਮਹੀਨਾ ਲੇਟ ਮਹੀਨਾ ਪਹਿਲਾਂ ਜ਼ਰੂਰ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਆ ਜੀ ਦੂਜਾ ਆਪਾਂ ਉੱਥੇ ਵੱਡੀ ਬਿਲਡਿੰਗ ਬਣਾ ਰਹੇ ਆ ਤਾਂ ਜੋ ਹੋਰ ਹਜ਼ਾਰ 2000 ਬੰਦੇ ਨੂੰ ਘਰ ਦੇਣ ਚ ਆਪਾਂ ਕਾਮਯਾਬ ਹੋ ਸਕੀਏ ਧੰਨਵਾਦ ਜੀ ਹਸਦੇ ਬਵਾਦ ਹੀ ਰਹੋ ਅਸੀਂ ਇਸ ਵੀਰ ਦੇ ਜਿਹੜਾ ਜਿੱਥੇ ਅਸੀਂ ਇਸ ਵੀਰ ਨੂੰ ਲੈ ਕੇ ਚੱਲਿਆ ਸੰਸਤਾ ਚ ਲਚਕਾਣੀ ਉੱਥੇ ਦੀ ਵੀ ਵੀਡੀਓ ਤੁਹਾਡੇ ਅਸੀਂ ਨਾਲ ਲਾਵਾਂਗੇ ਜੀ ਧੰਨਵਾਦ ਮਤਲਬ ਇੱਕ ਤਾਂ ਮਾਂ ਦੀ ਮੌਤ ਹੋ ਗਈ ਇੱਕ ਬ੍ਰਦਰ ਦੀ ਮੌਤ ਹੋ ਗਈ ਇੱਕ ਵਾਈਫ ਛੱਡ ਗਈ ਹਾਂਜੀ ਇਹਨੇ ਜਦੋਂ ਘਰਾਂ ਚ ਮੌਤਾਂ ਹੁੰਦੀਆਂ ਨੇ ਤਾਂ ਕਿਤਨੇ ਕਿਤੇ ਕੋਈ ਇਨਸਾਨ ਬਾਲਾ ਸੈਂਸਿਟਿਵ ਹੁੰਦਾ ਉਹ ਦਿਲ ਤੇ ਲਾ ਜਾਂਦਾ ਕਈ ਇਨਸਾਨ ਹੁੰਦੇ ਨੇ ਚੱਲ ਜਾਂਦੇ ਨੇ ਦੁੱਖ ਨੂੰ ਵੀਰੇ ਉਹ ਨਹੀਂ ਵੀ ਹੈ ਨਾ ਇੰਨਾ ਮੈਂਟਲੀ ਹੁੰਦੇ ਦੁੱਖ ਤਾਂ ਚਲੋ ਬਹੁਤ ਵੱਡਾ ਹੁੰਦਾ ਜਦੋਂ ਮੌਤ ਹੁੰਦੀ ਆ ਪਰ ਕਈ ਇਨਸਾਨ ਇਦਾਂ ਦੇ ਹੁੰਦੇ ਨੇ ਉਹ ਬੜੇ ਸੈਂਸਿਟਿਵ ਹੁੰਦੇ ਨੇ ਉਹ ਦਿਲ ਤੇ ਲਾ ਲੈਂਦੇ ਨੇ ਗੱਲ ਨੂੰ ਵੀ ਮੇਰਾ ਹੁਣ ਕੀ ਬਣੂਗਾ ਉਹ ਕਾਰਨ ਬਣ ਜਾਂਦਾ ਬੰਦੇ ਦੇ ਬਿਮਾਰ ਹੋਣ ਦਾ ਜੇ ਮਾਰੋਗੇ ਨਹੀਂ ਨਹੀਂ ਮਾਰਨਾ ਘੱਟੋ ਬੈਠੋ ਜੀ ਬੈਠੋ शे बैठो थाल। शेर सिंह जी आ जाओ दो तीन मेंबर बैठो अपने दो ਤੁਸੀਂ ਇੱਕ ਮੈਂਬਰ ਹੋਰ ਬੈਟੂਗਾ ਵੀਡੀਓ ਵਾਲਾ ਮੁੰਡਾ ਚੜੋ ਤੁਸੀਂ ਆ ਜੋੜੇ ਕੱਢ ਦੋ ਰੀ ਜੋੜੇ ਥੱਲੇ ਕੱਢ ਦੋ ਥੱਲੇ ਕੱਢ ਦੋ ਜੋੜੇ ਹਾਂ ਉੱਤੇ ਮਾਰੋਗੇ ਤਾਂ ਨਹੀਂ ਨਹੀਂ ਮਾਰਨਾ ਨਹੀਂ ਮਾਰਨਾ ਕਾ ਤੂੰ ਚਲੋ ਜੀ ਬਿਠਾ ਲਓ ਜੀ ਇੱਥੇ ਟੂਲ ਵਾ ਲਓ ਜਿੱਥੇ ਮਰਜ਼ੀ ਲਵਾ ਲਓ ਜੀ ਬਹਿ ਜਾਓ ਜੀ ਗੱਬੇ ਕਰ ਲਿਓ ਜੀ ਰਾਜੂ ਵੀਰੇ ਮੜ ਤੇ ਪਰਾਂ ਨੂੰ ਹੋ ਜਿਓ ਜੀ ਪਰਾਂ ਨੂੰ ਹੋ ਜਿਓ ਇੱਥੇ ਇੱਕ ਮੁੰਡਾ ਬੈਠੂਗਾ ਜੀ ਸਤ ਸ੍ਰੀ ਅਕਾਲ ਤੁਹਾਨੂੰ ਹੋ ਗਿਆ ਸੰਜੇ ਕਹੀ ਹੈ ਨਾ ਹਾਂ ਆਵਾਜ਼ ਕੱਲਾ ਆਵਾਂਗੇ ਕੱਲ ਦੀ ਕੱਲ ਦੀ ਸ਼ੇਪਾ ਸ਼ੇਪਾ ਨੂੰ ਮੋਟੀ ਕਿੱਥੇ ਕਰੇਗਾ ਸ਼ੇਪਾ ਸ਼ੇਪਾ ਓ ਮਾਂ ਓ ਮਾਂ ਓ ਸ਼ੇਪਾ ਦੀ ਦੀਦੀ ਕਹਾਂ ਰਹੂਗੇ ਪਟਿਆਲਾ ਜਾ ਵੀ ਹੋਰ ਡਾਕਟਰ ਕੋਲੇ ਜਾਣੇ ਹੀ ਡਾਕਟਰ ਕੋਲੇ ਥੇ ਰਾਵਾਂਗੇ ਵੀ ਪਾਪਾ ਕੀ ਜਾਵੋਗੇ ਮੈਨੂੰ ਹਾਂ ਹਾਂ ਹੋਰ ਨਹੀਂ ਲੱਗ ਸੰਘਾ ਜੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਲਚਕਾਣੀ ਪਿੰਡ ਦੇ ਵਿੱਚ ਗੁਰੂ ਨਾਨਕ ਦਾ ਦਰ ਆਪਣਾ ਫਰਜ ਸੇਵਾ ਸਪੈਟੀ ਦੇ ਵਿੱਚ